ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮੰਦਰ ਬਰਾੜ। ਅੱਜ ਆਪਾਂ ਪਹੁੰਚੇ ਹਾਂ ਪਿੰਡ ਧਨੌਲਾ ਵਿਖੇ ਅਗਮ ਨਰਸਰੀ ਤੇ ਬਾਈ ਪ੍ਰਗਟ ਸੇਖੋਂ ਮੇਰੇ ਨਾਲ ਨੇ, ਜਿਹੜੇ ਬੜੇ ਲੰਬੇ ਸਮੇਂ ਤੋਂ ਫੇਸਬੁੱਕ ਫਰੈਂਡ ਨੇ, ਪਰ ਸਾਡੀ ਰੂਹਾਂ ਦੀ ਸਾਂਝਦਾਰੀ ਹੈ। ਬਾਈ ਨਰਸਰੀ ਦਾ ਕੰਮ ਕਰਦਾ। ਇੱਕ ਮੈਂ ਸਭ ਤੋਂ ਪਹਿਲਾਂ ਇਹ ਮੈਸੇਜ ਦੇਣਾ ਚਾਹੁੰਦਾ, ਕਈ ਵਾਰੀ ਅਸੀਂ ਪੜ੍ਹਾਈ ਨੂੰ ਰੁਜ਼ਗਾਰ ਦਾ ਜ਼ਰੀਆ ਮੰਨ ਲੈਂਦੇ। ਬਾਈ ਪੋਸਟ ਗ੍ਰੈਜੂਏਟ ਹੈ, PhD registered ਵੀ ਹੋਇਆ ਸੀ, ਪਰ ਬਾਈ ਨੇ ਜਿਹੜੀ ਪੜ੍ਹਾਈ ਹੈ, ਐਜੂਕੇਸ਼ਨ ਹੈ, ਉਹ ਤੋਂ ਉਸ ਤਰੀਕੇ ਦਾ ਲਾਹਾ ਨਹੀਂ ਲਿਆ ਜਿਵੇਂ ਅਸੀਂ ਲੈਂਦੇ ਹਾਂ, ਵੀ ਇੱਕ ਅਦਾਰੇ 'ਚ ਬੱਝ ਗਿਆ ਤੇ ਆਪਣੇ ਆਪ ਨੂੰ ਇੱਕ ਅਕੈਡਮਿਕ ਖੇਤਰ ਦਾ ਰਖਵਾਲਾ ਬਣਾ ਲਿਆ। ਬਾਈ ਨੂੰ ਸ਼ਾਇਰੀ ਦੇ ਨਾਲ ਨਾਲ ਕਿਤਾਬਾਂ ਪੜ੍ਹਨ ਦਾ ਵੀ ਸ਼ੌਕ ਹੈ, ਲਿਖਣ ਦਾ ਵੀ ਸ਼ੌਕ ਹੈ ਤੇ ਨਾਲ ਬਾਈ ਦਾ ਬਹੁਤ ਵੱਡਾ ਉੱਦਮ ਹੈ, ਨੌਜਵਾਨ ਪੀੜ੍ਹੀ ਲਈ ਇੱਕ ਸੰਦੇਸ਼ ਦਿੰਦਾ ਹੈ ਕਿ ਰੁਜ਼ਗਾਰ ਦਾ ਰੁਜ਼ਗਾਰ, ਕੁਦਰਤ ਨਾਲ ਪ੍ਰੇਮ ਤੇ ਆਪਸੀ ਮਿਲਵਰਤਨ, ਇਹ ਬਹੁਤ ਵੱਡਾ ਗੁਣ ਹੈ ਬਾਈ ਪ੍ਰਗਟ ਸੇਖੋਂ ਦਾ। ਤੇ ਅੱਜ ਆਪਾਂ ਇਹਨਾਂ ਦੀ ਨਰਸਰੀ ਬਾਰੇ ਗੱਲਬਾਤ ਕਰਦੇ ਹਾਂ ਤੇ ਜਦੋਂ ਵੀ ਆਉਣਾ, ਭੱਠਣਾ ਰੋਡ ਧਨੌਲਾ ਉੱਪਰ ਅਗਮ ਨਰਸਰੀ ਹੈ। ਰੇਟ ਦਾ ਕੋਈ ਫਿਕਰ ਨਹੀਂ। ਹਾਂ, ਇੱਕ ਚੀਜ਼ ਦੀ ਗਰੰਟੀ ਤੁਹਾਨੂੰ ਮਿਲੇਗੀ ਕਿ ਉਹ ਜਿਹੜੇ ਬੂਟੇ ਤੁਹਾਨੂੰ ਮਿਲਣਗੇ ਇੱਥੋਂ, ਉਹ ਗਰੰਟੀ ਵਾਲੇ ਹੋਣਗੇ, ਕੋਈ ਲੁੱਕ ਲੁਕਾ ਨਹੀਂ। ਮੇਰਾ ਪਿੰਡ ਪੰਜਗਰਾਈਂ ਕਲਾਂ ਇਸ ਥਾਂ ਤੋਂ ਲਗਭਗ 90 ਕਿਲੋਮੀਟਰ ਹੈ, ਪਰ ਜਿਹੜੀ ਹੈ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ ਤੇ ਜਿਹੜਾ ਰਸਤੇ ਦੀ ਫਾਸਲਾ ਹੈ, ਉਹ ਕੋਈ ਮਾਇਨੇ ਨਹੀਂ ਰੱਖਦਾ। ਨਰਸਰੀਆਂ ਮੇਰੇ ਕੋਲੇ ਵੀ ਬਹੁਤ ਨੇ, ਪਰ ਬਾਈ ਪ੍ਰਗਟ ਦਾ ਪਿਆਰ ਹੀ ਇੰਨਾ ਹੈ ਕਿ ਇਹਦਾ ਪਿਆਰ ਸਾਨੂੰ ਅੱਜ ਇੱਥੇ ਖਿੱਚ ਲਿਆਇਆ। ਮੇਰੇ ਨਾਲ ਕੈਮਰੇ ਤੇ ਨੇ ਮੇਰੇ ਸਾਥੀ ਅਧਿਆਪਕ ਮਨਦੀਪ ਸਿੰਘ ਕੈਂਥ ਤੇ ਅੱਜ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਅਕਾਦਮਿਕ ਖੇਤਰ ਦੇ ਵਿੱਚ ਮਾਸਟਰ ਡਿਗਰੀ ਕਰਨ ਦੇ ਬਾਵਜੂਦ ਨਰਸਰੀ ਵੱਲ ਕਿਵੇਂ ਰੁਝਾਨ ਗਿਆ?
ਮੈਂ ਨਾ ਇੱਕ ਛੋਟੀ ਜਿਹੀ ਕੋਟੇਸ਼ਨ ਦਿੰਦਾ। ਜੇ ਤੁਸੀਂ ਵੈਸੇ ਤਾਂ ਸਰਕਾਰੀ ਵੀ ਲਾ ਲਓ, ਉਹ ਤੁਸੀਂ ਗਵਰਨਮੈਂਟ ਦੇ ਅੰਡਰ ਹੋ ਜਾਂਦੇ ਹੋ। ਵੀ ਜੇ ਤੁਸੀਂ ਕਿਸੇ ਪ੍ਰਾਈਵੇਟ ਸੈਕਟਰ 'ਚ ਜੌਬ ਕਰਦੇ ਹੋ, ਤੁਸੀਂ ਘਰੇ ਲੈ ਕੇ ਕੁਝ ਨਹੀਂ ਆਉਂਦੇ ਬੁੱਢੇ ਹੋ ਕੇ ਜਦੋਂ।
ਜੀ। ਹਾਂਜੀ ਹਾਂਜੀ।
ਤੇ ਜਿਹੜੀ ਤੁਹਾਡੀ ਆਉਣ ਵਾਲੀ ਪੀੜ੍ਹੀ ਆ, ਇੱਕ ਆ ਦੋ ਆ, ਚਾਹੇ ਤੁਸੀਂ ਇਕੱਲੇ ਹੀ ਹੋ, ਤੁਸੀਂ ਆਪਦਾ ਤੁਹਾਡਾ ਫਿਊਚਰ ਸਿਕਿਉਰ ਭੋਰਾ ਵੀ ਨਹੀਂ ਹੈਗਾ।
ਜੀ।
ਵੱਡੀ ਗੱਲ, ਕਿਉਂਕਿ ਜਿਹੜੇ ਹਿਸਾਬ ਤੇ ਅੱਜ ਕੱਲ੍ਹ ਆਪਣਾ ਵਿਸ਼ਵੀਕਰਨ ਦਾ ਰੁਝਾਨ ਹੋ ਗਿਆ, ਗਤੀਵਿਧੀਆਂ ਇੰਨੀਆਂ ਹੋ ਗਈਆਂ, ਮਸ਼ੀਨਰੀ ਹੋ ਗਈ, ਸਾਰਾ ਕੁਝ, ਲਾਈਫ ਇੰਨੀ ਕੁ ਤੇਜ਼ ਹੋ ਗਈ, ਤਾਂ ਸਾਨੂੰ ਸੋਚਣਾ ਪੈਂਦਾ ਫਿਊਚਰ ਬਾਰੇ ਵੀ। ਬੇਸ਼ੱਕ ਆਪਣੇ ਕੋਲ ਰੁਜ਼ਗਾਰ ਦੇ ਵਧੀਆ ਵਸੀਲੇ ਨੇ ਤੇ ਆਪਣਾ ਜਿਹੜੇ ਪਿਤਾ ਪੁਰਖੀ ਜ਼ਮੀਨ ਆ, ਸਾਰਾ ਕੁਝ ਹੈਗਾ, ਪਰ ਤੇ ਮੈਨੂੰ ਫਿਰ ਸੋਚਣਾ ਪਿਆ ਵੀ ਜੇ ਆਪਾਂ ਧੌਲੇ ਇੱਥੇ ਹੀ ਕਰ ਲਏ ਇਹਨਾਂ 'ਚ, ਤੇ ਮੈਨੂੰ ਕੋਈ ਮੁਨਾਸਬ ਨਹੀਂ ਲੱਗਦੀ ਗੱਲ, ਹਨਾ। ਤੇ ਉਸੇ ਕਰਕੇ ਫਿਰ ਮੈਂ ਆਪਦਾ ਜਿਹੜਾ ਰੁਜ਼ਗਾਰ ਆ ਉਹ ਸ਼ੁਰੂ ਕੀਤਾ ਤੇ ਹਰ ਇੱਕ ਚੀਜ਼ ਆ ਜਿਹੜੀ ਅਵੇਲੇਬਲ ਆਪਣੇ ਕੋਲ ਔਰ ਪੂਰੇ ਵਧੀਆ।
ਆਜੋ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਨਰਸਰੀ ਚੱਲਦੇ ਹਾਂ ਬਾਈ ਦੀ ਚ। ਦੇਖਣ ਨੂੰ ਬਾਈ ਪ੍ਰਗਟ ਇੱਕ ਛੋਟੀ ਜਿਹੀ ਨਰਸਰੀ ਲੱਗਦੀ, ਪਰ ਜਦੋਂ ਤੁਸੀਂ ਐਂਟਰ ਉਹਦੇ ਵਿੱਚ ਦਾਖਲ ਹੋ ਜਾਂਦੇ ਹੋ, ਮਨਦੀਪ ਅੱਗੇ ਨੂੰ ਆ ਜਾ ਥੋੜ੍ਹਾ ਜਿਹਾ, ਨੇੜੇ ਆ ਕਰ।
ਹਾਂਜੀ।
ਜਦੋਂ ਦਾਖਲ ਹੋ ਜਾਂਦੇ ਆ ਤੇ ਤੁਹਾਨੂੰ ਵੈਰਾਈਟੀ ਬਹੁਤ ਮਿਲਦੀ ਹੈ। ਤੇ ਕਿਸ ਤਰ੍ਹਾਂ ਦੀ ਵੈਰਾਈਟੀ ਆਪਾਂ ਨੂੰ ਮਿਲਦੀ ਹੈ? ਪਹਿਲਾਂ ਆਪਾਂ ਫਰੂਟ ਪਲਾਂਟ ਤੋਂ ਗੱਲ ਸ਼ੁਰੂ ਕਰਾਂਗੇ। ਕਿਹੜੀ ਕਿਹੜੀ ਕਿਸਮ ਦੇ ਫਰੂਟ ਤੁਸੀਂ ਰੱਖੇ ਹੋਏ ਨੇ?
ਫਰੂਟ ਭਾਜੀ ਤੁਸੀਂ ਦੇਖ ਹੀ ਲਏ ਨੇ, ਤੁਸੀਂ ਲੈਤੇ ਵੀ ਨੇ। A to Z plant ਆ ਜਿਹੜਾ ਤੁਹਾਨੂੰ ਮਿਲ ਜੂਗਾ। ਪਰ ਕੋਸ਼ਿਸ਼ ਇਹੀ ਹੁੰਦੀ ਆ ਆਪਣੀ ਵੀ ਪੌਦੇ ਉਹੀ ਦਿੱਤੇ ਜਾਣ ਜਿਹੜੇ ਆਪਣੇ ਜਿਹੜੇ ਵਾਤਾਵਰਨ ਦੇ ਅਨੁਕੂਲ ਨੇ।
ਉਹੀ ਪੌਦੇ ਆਪਾਂ ਰੱਖਦੇ ਆ, ਉਹੀ ਦਿੱਤੇ ਆ। ਬਾਕੀ ਦੂਜੀ ਗੱਲ, ਇਕੱਲੇ ਪੌਦੇ ਫੜਾ ਕੇ ਨਹੀਂ, ਜੇ ਤੁਸੀਂ ਕਿਹਾ ਵੀ ਆਹ ਪੌਦਾ ਲੈਣਾ, ਮੈਂ ਤੁਹਾਨੂੰ ਵੀ ਇੰਡੋਰ ਆ, ਅੰਦਰ ਜਗ੍ਹਾ ਹੈਗੀ ਆ, ਕਿੱਥੇ ਰੱਖਣਾ, ਧੁੱਪੇ ਰੱਖਣਾ, ਤਾਂ ਕਰਕੇ ਇਹਨਾਂ ਚੀਜ਼ਾਂ ਦਾ ਮੈਂ ਖਾਸ ਕਰਕੇ ਖਿਆਲ ਰੱਖਦਾ ਤੇ ਪੂਰੇ ਆਤਮਿਕ ਤੌਰ ਤੇ ਜੁੜੇ ਹੋਏ ਆਪਾਂ ਪੌਦਿਆਂ ਨਾਲ। ਐ ਨਹੀਂ ਵੀ ਪੈਸੇ ਲਏ ਤੇ ਫੜਾਤਾ। ਮੈਂ ਪਹਿਲਾਂ ਹਰ ਇੱਕ ਸਵਾਲ ਹੀ ਹੁੰਦਾ ਵੀ ਪੌਦਾ ਰੱਖਣਾ ਕਿੱਥੇ ਆ, ਲਾਉਣਾ ਕਿਵੇਂ ਆ, ਸਾਰੀਆਂ ਟੈਕਨੀਕਸ ਨੇ ਜਿਹੜੀਆਂ ਆਪਾਂ ਅਗਲੇ ਨੂੰ ਦਿੰਨੇ ਆ।
ਉਹ ਤਾਂ ਬਾਈ ਤੁਹਾਡੇ ਰੱਖ ਰਖਾਓ ਤੋਂ ਪਤਾ ਲੱਗ ਰਿਹਾ। ਇੱਕ ਉਹ ਮਨਦੀਪ, ਕੁਟੀਆ ਵਿਖਾ ਦੀਂ ਬਾਈ ਦੀ, ਤੇ ਜਿਹੜਾ ਆਨੰਦ ਇੱਥੇ ਬਹਿ ਕੇ ਆਉਂਦਾ, ਉਹ ਨਾਲ ਨਾਲ ਤੁਹਾਨੂੰ ਨਰਸਰੀ ਵੀ ਅਸੀਂ ਦਿਖਾ ਰਹੇ ਹਾਂ ਬਾਈ ਦੀ। ਤੇ ਇਹ ਇੱਕ ਜਿਹੜਾ ਬੰਦਾ ਕੋਈ ਵੀ ਕੰਮ ਤੁਸੀਂ ਕਰ ਲਓ, ਜਿਵੇਂ ਮਾਨ ਸਾਹਿਬ ਕਹਿੰਦੇ ਕੋਈ ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਬਾਹਰੋਂ ਕੀ ਖੱਟਣਗੇ, ਅੰਦਰੋਂ ਨੀਤ ਜਿਨ੍ਹਾਂ ਦੀ ਖੋਟੀ। ਜੇ ਤੁਹਾਡੀ ਨੀਤ ਸਾਫ਼ ਹੈ, ਹਾਂਜੀ, ਤਾਂ ਬੋਹੜ ਵੀ ਗਮਲਿਆਂ 'ਚ ਲੱਗ ਜਾਂਦੇ ਆ। ਸਰਤਾਜ ਕਹਿੰਦਾ ਵੀ ਲੱਗਦੀ ਬੋਹੜ ਨਹੀਂ ਵਿੱਚ ਗਮਲੇ, ਤਾਂ ਬਾਈ ਨੇ ਬੋਹੜ ਨੂੰ ਵੀ ਗਮਲੇ 'ਚ ਲਾਇਆ ਹੋਇਆ। ਤਾਂ ਬੜੀ ਖੁਸ਼ੀ ਹੋਈ ਇੱਥੇ ਆ ਕੇ। ਬਾਈ ਕੋਲੇ ਸੇਬ ਵਧੀਆ ਕਿਸਮ ਦੇ, ਅਮਰੂਦ, ਜਿਹੜੇ ਉਹ ਪੌਦੇ ਬਾਈ ਸੇਲ ਕਰਦਾ ਜਿਹੜੇ ਪੰਜਾਬ ਦੇ ਵਿੱਚ ਹੋ ਜਾਂਦੇ ਆ, ਲੀਚੀ, ਆੜੂ, ਅੰਬ। ਨਾਲ ਨਾਲ ਇਹ ਤੁਹਾਨੂੰ ਡਾਇਰੈਕਸ਼ਨ ਵੀ ਦਿੰਦਾ ਵੀ ਬਾਈ ਇਹਨੂੰ ਇਸ ਤਰ੍ਹਾਂ ਲਾਉਣਾ ਹੈ, ਇਹਨੂੰ ਇਸ ਥਾਂ ਤੇ ਲਾਉਣਾ। ਲੀਚੀ ਦੇ ਬਾਰੇ ਇੱਕ ਬਾਈ ਨੇ ਬੜੀ ਸੋਹਣੀ ਗੱਲ ਦੱਸੀ ਕਿ ਲੀਚੀ ਨੂੰ ਪਹਿਲੇ ਸਾਲ ਬਚਾਉਣਾ ਔਖਾ ਹੈ, ਛਾਂ ਵਾਲੇ ਥਾਂ ਤੇ ਲਾ ਦਿਓ ਜਿੱਥੇ ਦੁਪਹਿਰ ਤੋਂ ਬਾਅਦ ਧੁੱਪ ਨਹੀਂ ਜਾਂਦੀਗੀ, ਉਸ ਤੋਂ ਬਾਅਦ ਬੇਫਿਕਰ ਹੋ ਜਾਓ ਲੀਚੀ ਦੇ ਪੌਦੇ ਨੂੰ ਲੈ ਕੇ। ਤੇ ਅੰਜੀਰ ਬਾਰੇ ਇੱਕ ਹੋਰ ਬੜਾ ਵੱਡਾ ਸੱਚ ਬਾਈ ਨੇ ਸਾਹਮਣੇ ਲਿਆਂਦਾ ਕਿ ਜਿਹੜੀ ਬਾਜ਼ਾਰ 'ਚ ਅੰਜੀਰ ਵਿਕਦੀ ਹੈ, ਉਹਦਾ ਵਪਾਰੀਕਰਨ ਹੋਇਆ ਹੋਇਆ, ਉਹਨੂੰ ਇੱਕ ਚਾਸ਼ਨੀ 'ਚ ਲਾ ਕੇ ਵੇਚਿਆ ਜਾ ਰਿਹਾ। ਪਰ ਜਿਹੜੀ ਅੰਜੀਰ ਆਪਾਂ ਦਿਖਾਉਣੇ ਤੁਹਾਨੂੰ, ਮਨਦੀਪ ਅੱਗੇ ਆਈਂ ਵੀਰੇ, ਉਹ ਲੱਗੀ ਹੋਈ ਹੈ, ਅਸੀਂ ਉਹਦਾ ਟੇਸਟ ਵੀ ਕੀਤਾ ਹੋਇਆ। ਕਿਉਂ ਬਾਈ ਪ੍ਰਗਟ? ਹਾਂਜੀ, ਹੈ ਨਾ?
ਬਿਲਕੁਲ।
ਆਹ ਲੀਚੀ ਹੈ ਸਾਡੇ ਕੋਲੇ, ਬਾਈ ਜੀ ਕੋਲੇ।
ਸ਼ਾਹੀ ਲੀਚੀ ਹੈ।
ਸ਼ਾਹੀ ਲੀਚੀ ਹੈ ਇਹ, ਤੇ ਪਪੀਤਾ ਹੈ, ਉਹ ਅੰਜੀਰ ਦਾ ਪੌਦਾ ਹੈ। ਮਨਦੀਪ ਅੱਗੇ ਆ ਜੀ ਮਾੜਾ ਜਿਹਾ।
ਇਹ 1.5 ਕੁ ਸਾਲ ਦਾ ਪੌਦਾ। ਬਰਾੜ ਸਾਹਿਬ, ਦੇਖ ਲਓ ਤੁਸੀਂ, ਫਰੂਟ ਦੇਖ ਲਓ ਕਿਵੇਂ ਲੱਗਿਆ।
ਆਹ 1.5 ਸਾਲ ਦਾ ਪੌਦਾ ਹੈ, ਮਨਦੀਪ ਅੱਗੇ ਨੂੰ ਹੋ ਜਾ ਮਾੜਾ। ਤੇ ਇਹਨੂੰ ਫਰੂਟ ਲੱਗਾ ਹੋਇਆ। ਸਹੀ ਜਿਹੜੀ ਅੰਜੀਰ ਹੈ, ਇਹਨੂੰ ਤੁਸੀਂ ਐਦਾਂ ਹੀ ਪੌਦੇ ਨਾਲੋਂ ਤੋੜ ਕੇ ਖਾ ਸਕਦੇ ਹੋ। ਬਾਈ ਕਹਿੰਦਾ 2-3 ਦਿਨ ਦਾ ਹੀ ਫਰੂਟ ਹੈ, ਜਦੋਂ ਲੱਗਿਆ, ਚਾਹੇ ਪੌਦੇ ਤੇ ਲੱਗਿਆ ਤੇ ਚਾਹੇ ਤੁਸੀਂ ਤੋੜ ਲਿਆ, ਉਸ ਤੋਂ ਬਾਅਦ ਇਹ ਖਰਾਬ ਹੋ ਜਾਂਦਾ। ਪਰ ਬਾਜ਼ਾਰ ਦੇ ਵਿੱਚ ਇਹਨੂੰ ਵੇਚਣ ਵਾਸਤੇ ਇਹਦਾ ਇੱਕ ਨਵਾਂ ਰੂਪ ਖੰਡ ਦੀ ਚਾਸ਼ਨੀ 'ਚ ਕੈਮੀਕਲ ਲਾ ਕੇ ਜਾਂ ਇਹਨੂੰ ਲਿਆਂਦਾ ਜਾ ਰਿਹਾ। ਪਰ ਜਿਹੜਾ ਇਹਨੂੰ ਖਾ ਕੇ ਸਵਾਦ ਆਉਂਦਾ, ਉਹ ਇੱਕ ਵੱਖਰਾ ਹੀ ਹੈ। ਜਾਂ ਤੁਸੀਂ ਡੈਕੋਰੇਸ਼ਨ ਪਲਾਂਟ ਦੀ ਗੱਲ ਕਰ ਲਓ ਜਾਂ ਨਿੰਬੂ ਬਾਰੇ ਗੱਲ ਆ, ਆਹ ਨਿੰਬੂ ਸਿਆਲਾਂ 'ਚ ਲੱਗਣ ਵਾਲਾ, ਬਾਜ਼ਾਰ ਦੇ ਵਿੱਚ ਬਾਈ ਕਹਿੰਦਾ ਬਹੁਤ ਵੱਡੀ ਪੱਧਰ ਤੇ ਵੇਚਿਆ ਜਾ ਰਿਹਾ। ਪਰ ਇੱਕ ਹੋਰ ਕਿਸਮ ਦਾ ਬਾਈ ਪ੍ਰਗਟ ਕਿਹੜਾ ਤੁਸੀਂ ਨਿੰਬੂ ਕਹਿ ਰਹੇ ਸੀ, ਉਹ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ। ਕਹਿਣ ਦਾ ਭਾਵ ਵੀ ਤੁਹਾਨੂੰ ਬੂਟੇ ਤਾਂ ਹਰ ਥਾਂ ਤੋਂ ਮਿਲ ਜਾਣਗੇ, ਪਰ ਜਿਹੜੀ ਉਹਨਾਂ ਬੂਟਿਆਂ ਦੇ ਪਾਲਣ ਪੋਸ਼ਣ ਹੈ, ਉਹਨਾਂ ਨੂੰ ਲਾਉਣ ਦੀ, ਉਹਨਾਂ ਦੀ ਸੰਭਾਲ ਕਰਨ ਦੀ, ਕਿਹੜੇ ਮੌਸਮ 'ਚ ਕਦੋਂ ਲੱਗਣਾ ਹੈ, ਉਹ ਸਲਾਹ ਤੁਹਾਨੂੰ ਬਹੁਤ ਘੱਟ ਮਿਲੇਗੀ। ਉਹ ਤੁਹਾਨੂੰ ਆਗਮਨ ਨਰਸਰੀ 'ਚੋਂ ਬਾਈ ਪ੍ਰਗਟ ਕੋਲੋਂ ਮਿਲ ਸਕਦੀ ਹੈ। ਤੇ ਉਹਦੇ ਨਾਲ ਨਾਲ ਬਾਈ ਦੀ ਸ਼ਾਇਰੀ ਵੀ ਸੁਣਨ ਦਾ ਮੌਕਾ ਮਿਲਦਾ ਹੈ। ਬਾਈ ਕੁਦਰਤ ਦਾ ਪ੍ਰੇਮੀ ਹੈ।
ਬਰਾੜ ਸਾਹਿਬ, ਇਹ ਆ ਬੂਟਾ।
ਆਹ ਬੂਟਾ ਜੀ ਦਰਸ਼ਕੋ ਨਿੰਬੂ ਦਾ। ਆਹ ਦੇਖੋ, ਇਹਨੂੰ ਨਿੰਬੂ ਲੱਗੇ ਵੀ ਹੋਏ ਨੇ।
ਇਹ ਲੱਗਦਾ ਗਰਮੀ ਦੇ ਵਿੱਚ ਪੂਰਾ।
ਗਰਮੀ ਦੇ ਵਿੱਚ ਪੂਰਾ ਨਿੰਬੂ ਲੱਗਦਾ ਜਦੋਂ ਸੀਜ਼ਨ ਹੁੰਦਾ।
ਆਹ ਦਿਖਾ ਦਿਓ ਤੁਸੀਂ, ਵਧੀਆ ਫਰੂਟ
ਆਹ ਪੂਰਾ ਫਰੂਟ ਲੱਗਾ ਹੋਇਆ ਆ, ਤੁਸੀਂ ਦੇਖ ਰਹੇ ਹੋ।
ਹਲੇ ਪਲਾਂਟ ਧਰਤੀ 'ਚ ਲੱਗਾ ਹੋਵੇ ਤਾਂ ਇਹਨੂੰ ਹੋਰ ਫਰੂਟ ਪੈ ਜਾਂਦਾ।
ਬਿਲਕੁਲ ਜੀ।
ਤੇ ਇਹ ਸਾਰੇ ਜਿਹੜੇ ਆ ਡੈਕੋਰੇਸ਼ਨ ਵਾਲੇ ਪਲਾਂਟ ਵੀ ਰੱਖਦੇ ਆ। ਤੇ ਇੱਕ ਅਮਰੂਦ ਬਾਈ ਜੀ, ਕਿਹੜੀ ਕਿਸਮ ਕਹਿ ਰਹੇ ਸੀ ਤੁਸੀਂ?
ਸਾਰ ਸਫੈਦਾ ਸਭ ਤੋਂ ਬੈਸਟ ਕਿਸਮ ਆ ਜਿਹੜੀ ਪੰਜਾਬ ਦੇ ਵਿੱਚ ਮੰਨੀ ਪਰਮੰਨੀ ਕਿਸਮ ਆ। 12 ਮਾਸੀ ਆ, ਦੋ ਵਾਰ ਫਰੂਟ ਲੱਗਦਾ ਇਹਨੂੰ।
ਆਹ ਦੇਖੋ ਜੀ, ਆਹ ਸਾਰ ਸਫੈਦਾ,
ਤੇ ਦੋ ਵਾਰ ਆਪਾਂ ਤਿਆਰ ਕਰਾਉਂਦੇ ਇਹਨੂੰ, ਗੰਗਾ ਨਗਰ ਆਪਾਂ ਇਹਨੂੰ ਤਿਆਰ ਕਰਾਉਂਦੇ ਆ। ਆਹ ਇਹਦੀ ਗ੍ਰਾਫਟਿੰਗ ਹੋਈ ਵੀ ਇੱਥੋਂ, ਪੂਰਾ ਸੋਹਣਾ ਫਰੂਟ ਲੱਗਦਾ ਇਹਨੂੰ।
ਸੋ ਦੋਸਤੋ, ਜਦੋਂ ਤੁਸੀਂ ਕਦੇ ਵੀ ਘਰ ਵਿੱਚ, ਖੇਤ ਵਿੱਚ, ਸਕੂਲ ਵਿੱਚ, ਹੋਰ ਕਿਸੇ ਸਾਂਝੀਆਂ ਥਾਵਾਂ ਤੇ ਪੌਦੇ ਲਾਉਣੇ ਆ, ਤਾਂ ਬਾਈ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ। ਭੱਠਣਾ ਰੋਡ ਧਨੌਲਾ, ਠੀਕ ਹੈ ਜੀ, ਭੱਠਣਾ ਵਾਲੇ ਰੋਡ ਤੇ ਤੁਸੀਂ ਧਨੌਲੇ ਜਾਣਾ, ਅਗਮ ਨਰਸਰੀ ਤੇ। ਬਾਈ ਜੀ, ਨੰਬਰ ਵੀ ਇੱਕ ਵਾਰੀ ਆਪਣਾ ਨੰਬਰ ਮੈਂਸ਼ਨ ਕਰ ਦਿਓ।
ਹਾਂਜੀ, 9781278288।
ਕਿਸੇ ਵੀ ਕਿਸਮ ਦਾ ਤੁਸੀਂ ਫਰੂਟ ਲੈਣਾ ਹੈ ਤੇ ਅਗਮ ਨਰਸਰੀ ਤੇ ਜ਼ਰੂਰ ਪਹੁੰਚਣਾ ਹੈ। ਇਹ ਨਹੀਂ ਵੀ ਬਾਈ ਦੀ ਮੈਂ ਮਸ਼ਹੂਰੀ ਕਰ ਰਿਹਾ, ਬਾਈ ਨਾਲ ਦਿਲੋਂ ਪਿਆਰ ਹੈ ਤੇ ਬਾਈ ਦੀ ਸਲਾਹ ਮੈਨੂੰ ਇਹਦੀਆਂ ਵੀਡੀਓ ਤੋਂ ਮਿਲੀ ਔਰ ਇੱਥੇ ਆ ਕੇ ਜਿਹੜਾ ਆਨੰਦ ਬੱਝਿਆ, ਉਹਦਾ ਬਹੁਤ ਹੀ ਸਵਾਦ ਆਇਆ। ਅੱਜ ਦੇ ਲਈ ਇੰਨਾ, ਫਿਰ ਮਿਲਦੇ ਹਾਂ, ਤਦ ਤੱਕ ਲਈ ਆਪਣੇ ਖਾਦਮ ਸੁਖਮੰਦਰ ਬਰਾੜ ਨੂੰ ਦਿਓ ਇਜਾਜ਼ਤ। ਪ੍ਰਗਟ ਸੇਖੋਂ ਤੇ ਮਨਦੀਪ ਕੈਂਥ ਦੇ ਨਾਲ Charcha Punjab ਤੋਂ ਮੇਰੀ ਆਵਾਜ਼।